ਆਹ ਗੁਰਦੁਆਰਾ ਸਾਹਿਬ ਆ, ਘੱਟ ਤੋਂ ਘੱਟ ਪੰਜਾਹ ਸੱਠ ਮੀਟਰ ਦੀ ਦੂਰੀ ਤੇ ਤੰਬਾਕੂ ਵੇਚਦਾ ਇੱਥੇ ਸ਼ਰੇਆਮ। ਇਹਦੇ ਇਹਨਾਂ ਦਾ ਇੱਕ ਹੋਰ ਜਵਾਕ ਆ, ਠੀਕ ਹੈ, ਉਹ ਪਤਾ ਕੀ ਕਰਦਾ? ਉਹਦੇ ਟੈਟੂ ਲਿਖਿਆ ਹੋਇਆ ਵਾਹਿਗੁਰੂ ਦਾ, ਪਰ ਇਹ ਬੇਅਦਬੀ ਇੱਕ ਤਰ੍ਹਾਂ ਦੀ।
ਹੈਲੋ,
ਤੇ ਜੇ ਇਹਨਾਂ ਨੂੰ ਦੋ ਦਿਨਾਂ ਦਾ ਅਸੀਂ ਇੱਕ ਦਿਨ ਟਾਈਮ ਦਿੰਨੇ ਆ, ਜੇ ਇਹਨਾਂ ਨੇ ਨਾ ਬੰਦ ਕਰਿਆ ਫਿਰ ਸਾਰੀਆਂ ਸਿੱਖ ਜਥੇਬੰਦੀਆਂ ਲੈ ਕੇ ਆਵਾਂਗੇ, ਫਿਰ ਇਹਨਾਂ ਨੂੰ ਦੱਸਾਂਗੇ।
ਅਸੀਂ ਮਾਨਸਾ ਗਏ ਆ, ਗੁਰੂ ਘਰ ਦੇ ਸਾਹਮਣੇ ਜਮੇ ਤੰਬਾਕੂ ਵੇਚਦੇ ਆ, ਬਹੁਤ ਮੋਟੀ ਦੁਕਾਨ।
ਇਹ ਧੌਣ 'ਚ ਬਹੁਤ ਵੱਡਾ ਕਿੱਲਾ। ਕਹਿੰਦਾ ਅਸੀਂ ਤਾਂ ਐਂ ਵੇਚਾਂਗੇ, ਕੋਈ ਮਰਜ਼ੀ ਕੁਛ ਕਰ ਲੇ, ਹਨਾ। ਨਾ ਸਾਨੂੰ ਗੁਰੂ ਘਰ ਦਾ ਡਰ ਹੈ, ਨਾ ਕਿਸੇ ਪ੍ਰਬੰਧਕ ਕਮੇਟੀ ਦਾ, ਠੀਕ ਹੈ। ਪ੍ਰਬੰਧਕ ਕਮੇਟੀ ਨੂੰ ਕਿਉਂ ਨਹੀਂ ਚਾਹੀਦਾ ਬਾਈ ਵੀ ਇੱਥੇ ਗੁਰੂ ਘਰ ਹੋਵੇ ਤੇ ਆਹ ਦੁਕਾਨ ਹੋਵੇ? ਦੇਖੋ ਲਿਖਿਆ, ਕਹਿੰਦੇ ਤੰਬਾਕੂ ਇੱਥੇ ਅਠਾਰਾਂ ਸਾਲ ਤੋਂ ਘੱਟ ਉਮਰ ਦੀ ਨੂੰ ਨਹੀਂ ਮਿਲਦਾ, ਤੰਬਾਕੂ ਜਾਨਲੇਵਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਬਾਈ ਆ ਤੰਬਾਕੂ ਦਿਖਾਉਣੇ ਆ ਤੁਹਾਨੂੰ, ਉਰੇ ਆਓ ਮਾੜਾ ਜਿਹਾ, ਅੰਦਰ ਲਿਆਓ।
ਅੰਦਰ ਲੈ ਕੇ ਦੁਕਾਨ ਤੇ ਐ ਅੰਦਰ ਨਹੀਂ ਵੜ ਸਕਦਾ ਤੂੰ?
ਗੱਲ ਸੁਣ ਓਏ, ਮੈਂ ਵੜ ਸਕਦਾ ਯਾਰ, ਉਰੇ ਫੜਾ।
ਕਿਉਂ ਵੜ ਸਕਦਾ ਹੈਗਾ?
ਆ ਧੱਕਾ ਮੁੱਕੀ ਕਰੀ ਜਾਂਦਾ ਸਾਡੇ ਨਾਲ, ਧੱਕਾ ਮੇਰੇ ਧੱਕਾ ਮਾਰ, ਧੱਕਾ ਮਾਰਦਾ, ਧੱਕੇ ਮਾਰ ਲੈਂਦੇ, ਮਾਰ ਲੈਂਦੇ ਕੋਈ, ਧੱਕਾ ਮੁੱਕੀ ਸਾਡੇ ਨਾਲ ਕਰ ਰਿਹਾ।
ਧੱਕਾ ਮੁੱਕੀ ਕੋਈ ਨਹੀਂ ਕਰੀ ਜਾਂਦਾ, ਬਾਹਰ ਚੱਲ ਆਪਦਾ।
ਇਹਦੇ ਆਹ ਦੇਖੋ ਤੰਬਾਕੂ ਵਿਕ ਰਿਹਾ ਇੱਥੇ ਸ਼ਰੇਆਮ। ਤੇ ਗੁਰਦੁਆਰਾ ਦੇਖਿਓ ਕਿੱਡੀ ਦੂਰ ਹੈ। ਆਹ ਗੁਰਦੁਆਰਾ ਸਾਹਿਬ ਆ, ਘੱਟ ਤੋਂ ਘੱਟ ਪੰਜਾਹ ਸੱਠ ਮੀਟਰ ਦੀ ਦੂਰੀ ਤੇ ਤੰਬਾਕੂ ਵੇਚਦਾ ਇੱਥੇ ਸ਼ਰੇਆਮ। ਇਹਦੇ ਇਹਨਾਂ ਦਾ ਇੱਕ ਹੋਰ ਜਵਾਕ ਆ, ਠੀਕ ਹੈ, ਉਹ ਪਤਾ ਕੀ ਕਰਦਾ? ਉਹਦੇ ਟੈਟੂ ਲਿਖਿਆ ਹੋਇਆ ਵਾਹਿਗੁਰੂ ਦਾ, ਪਰ ਇਹ ਬੇਅਦਬੀ ਇੱਕ ਤਰ੍ਹਾਂ ਦੀ।
ਹੈਲੋ,
ਤੇ ਜੇ ਇਹਨਾਂ ਨੂੰ ਦੋ ਦਿਨਾਂ ਦਾ ਅਸੀਂ ਇੱਕ ਦਿਨ ਟਾਈਮ ਦਿੰਨੇ ਆ, ਜੇ ਇਹਨਾਂ ਨੇ ਨਾ ਬੰਦ ਕਰਿਆ ਫਿਰ ਸਾਰੀਆਂ ਸਿੱਖ ਜਥੇਬੰਦੀਆਂ ਲੈ ਕੇ ਆਵਾਂਗੇ, ਫਿਰ ਇਹਨਾਂ ਨੂੰ ਦੱਸਾਂਗੇ।
ਅਸੀਂ ਮਾਨਸਾ ਗਏ ਆ, ਗੁਰੂ ਘਰ ਦੇ ਸਾਹਮਣੇ ਜਮੇ ਤੰਬਾਕੂ ਵੇਚਦੇ ਆ, ਬਹੁਤ ਮੋਟੀ ਦੁਕਾਨ।
ਇਹ ਧੌਣ 'ਚ ਬਹੁਤ ਵੱਡਾ ਕਿੱਲਾ। ਕਹਿੰਦਾ ਅਸੀਂ ਤਾਂ ਐਂ ਵੇਚਾਂਗੇ, ਕੋਈ ਮਰਜ਼ੀ ਕੁਛ ਕਰ ਲੇ, ਹਨਾ। ਨਾ ਸਾਨੂੰ ਗੁਰੂ ਘਰ ਦਾ ਡਰ ਹੈ, ਨਾ ਕਿਸੇ ਪ੍ਰਬੰਧਕ ਕਮੇਟੀ ਦਾ, ਠੀਕ ਹੈ। ਪ੍ਰਬੰਧਕ ਕਮੇਟੀ ਨੂੰ ਕਿਉਂ ਨਹੀਂ ਚਾਹੀਦਾ ਬਾਈ ਵੀ ਇੱਥੇ ਗੁਰੂ ਘਰ ਹੋਵੇ ਤੇ ਆਹ ਦੁਕਾਨ ਹੋਵੇ? ਦੇਖੋ ਲਿਖਿਆ, ਕਹਿੰਦੇ ਤੰਬਾਕੂ ਇੱਥੇ ਅਠਾਰਾਂ ਸਾਲ ਤੋਂ ਘੱਟ ਉਮਰ ਦੀ ਨੂੰ ਨਹੀਂ ਮਿਲਦਾ, ਤੰਬਾਕੂ ਜਾਨਲੇਵਾ ਹੈ। ਨਾਲੇ ਤਾਂ ਜਾਨਲੇਵਾ ਲਿਖੀ ਖੜਿਆ। ਤੇ ਆ ਭਾਈ ਗੁਰਦੁਆਰਾ ਇੱਥੇ ਨੇੜੇ, ਇਹ ਸਰੇਆਮ ਤੰਬਾਕੂ ਵੇਚੀ ਜਾਂਦੇ ਆ। ਮੈਨੂੰ ਕਹਿੰਦਾ ਤੇਰੇ ਤੇ ਪਰਚਾ ਕਰਾਵਾਂਗੇ, ਤੇ ਧਮਕੀ ਦੇਣਾ ਫਲਾਣਾ ਕਰ। ਇਹਨੇ ਸਾਨੂੰ ਧਮਕੀ ਵੀ ਦਿੱਤੀ ਆ, ਕਹਿੰਦਾ ਤੁਸੀਂ ਕਰ ਲਓ, ਨਾਲੇ ਪ੍ਰਬੰਧਕ ਕਮੇਟੀ ਕਰ ਲੇ। ਇਹਨੂੰ ਦੱਸਾਂਗੇ, ਦੋ ਦਿਨ ਦਾ ਸਮਾਂ ਅਸੀਂ ਤਾਂ ਦਿੱਤਾ ਕਿਉਂਕਿ ਫੇਰ ਕਹਿੰਦੇ ਇਹ ਗੁੰਡਾਗਰਦੀ ਕਰਦੇ ਆ, ਠੀਕ ਆ।
ਕਰਿਆ ਮੇਰੇ ਨਾਲ।
ਸਾਡੀ ਕੋਈ ਗੁੰਡਾਗਰਦੀ ਨਹੀਂ ਇਹ। ਜੇ ਇਹਨਾਂ ਨੇ ਦੋ ਦਿਨਾਂ 'ਚ ਇਹ ਦੁਕਾਨ ਨਾ ਉਹ ਕਰੀ, ਬੰਦ ਕਰੀ, ਤਾਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਆ, ਪ੍ਰਬੰਧਕ ਕਮੇਟੀ ਨੂੰ ਵੀ ਇੱਥੇ ਫੈਸਲਾ ਲਿੱਤਾ ਜਾਵੇ ਤਾਂ ਕਿ ਜਿਹੜੀ ਇਹ ਗੁਰਦੁਆਰੇ ਦੇ ਸਾਹਮਣੇ ਜੋ ਇਹ ਕੁਝ ਹੋ ਰਿਹਾ ਤੇ ਨਾ ਹੋਵੇ। ਬਾਬਾ ਬੋਲ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਵੀ ਜਿੱਥੇ ਗੁਰੂ ਘਰ ਆ, ਪੰਜ ਸੌ ਮੀਟਰ ਤਾਈਂ ਤੰਬਾਕੂ ਨਹੀਂ ਵਿਕਣਾ ਚਾਹੀਦਾ। ਪੰਜ ਸੌ ਮੀਟਰ ਤਾਂ ਬਹੁਤ ਜ਼ਿਆਦਾ ਇਹਨਾਂ ਨੇ ਬਹੁਤ ਜ਼ਿਆਦਾ ਸਿਗਰਟਾਂ ਦਾ, ਬੀੜੀਆਂ ਦਾ ਤੇ ਮੰਨ ਲਾ ਤੰਬਾਕੂ ਦੀ ਦੁਕਾਨ ਆ। ਜੇ ਇਹਨਾਂ ਨੂੰ ਕਿਹਾ ਆ ਕੇ ਪਿਆਰ ਨਾਲ ਵੀ ਭਾਈ ਤੁਸੀਂ ਇੱਕ ਤਾਂ ਉਹ ਮੁੰਡੇ ਦੇ ਏਕਮਕਾਰ ਵੀ ਛਾਪਿਆ ਹੋਇਆ ਧੌਣ ਤੇ, ਜਿਹੜੇ ਤੰਬਾਕੂ ਦੇ ਵਾਹਿਗੁਰੂ ਲਿਖਿਆ ਹੋਇਆ, ਵੀ ਉਹਨੂੰ ਆਖਿਆ ਭਾਈ ਉਹ ਵੀ ਮਿਟਾ ਲਾ ਜਾਂ ਤੂੰ ਆਪਦਾ ਇਹ ਤੰਬਾਕੂ ਵਾਲਾ ਕੰਮ ਬੰਦ ਕਰ ਦੇ।
ਵਾਹਿਗੁਰੂ ਲਿਖਿਆ ਹੋਇਆ। ਐਦੂ ਬਾਅਦ ਇਹ ਤੇ ਬੇਅਦਬੀ ਦੇ ਦੋ ਸੌ ਪਚਾਨਵੇਂ ਲਵਾਵਾਂਗੇ ਜੇ ਹਾਂ।
ਦੋ ਸੌ ਪਚਾਨਵੇਂ ਲਵਾਵਾਂਗੇ। ਬਾਕੀ ਇਹਨਾਂ ਨੇ ਧਮਕੀ ਦਿੱਤੀ ਹੈ ਵੀ ਕੋਈ ਜਥੇਬੰਦੀ ਕੋਈ ਵੀ ਆ ਜਾਏ, ਅਸੀਂ ਤਾਂ ਇਸੇ ਤਰ੍ਹਾਂ ਵੇਚਾਂਗੇ ਤੇ ਇੱਥੇ ਹੀ ਵੇਚਾਂਗੇ।
ਅੱਜ ਅਸੀਂ ਤਾਂ ਨਹੀਂ ਇਹਨਾਂ ਨੂੰ ਕੁਝ ਕਿਹਾ ਵੀ ਫੇਰ ਕਹਿਣ, ਹਾਂ ਵੀ ਫੇਰ ਕਹਿਣਗੇ ਗੁੰਡਾਗਰਦੀ ਕਰਦੇ ਆ।
ਦੋ ਦਿਨਾਂ ਦਾ ਟਾਈਮ ਦਿੱਤਾ ਇਹਨਾਂ ਨੂੰ, ਦੋ ਦਿਨਾਂ ਦਾ ਟਾਈਮ ਹੈ ਸਿਰਫ।
ਵੀ ਮਗਰੋਂ ਇਹ ਕਹਿੰਦੇ ਵੀ ਆ ਕੇ ਨਿਹੰਗ ਸਿੰਘ ਸਾਡੇ ਤੇ ਗੁੰਡਾਗਰਦੀਆਂ ਕਰਦੇ ਆ, ਉਹ ਕਰਦੇ ਆ। ਵੀ ਭਾਈ ਤੁਹਾਡਾ ਰੁਜ਼ਗਾਰ ਆ, ਆਪਦਾ ਗੋਦਾਮ ਆ, ਪਾਸੇ ਲੈ ਜਾਓ, ਲੇਕਿਨ ਗੁਰੂ ਘਰ ਤੋਂ ਪਾਸੇ।
ਬਾਈ ਨਹੀਂ ਆਇਆ।
ਦੇਖੋ ਗੁਰੂ ਘਰ ਦੇਖਦਾ ਪਿਆ ਗੇਟ ਸਾਹਮਣੇ ਆ ਤੇ ਆ ਸਾਹਮਣੇ ਦੁਕਾਨ ਆ, ਆ ਨਾਲ ਹੀ ਇਧਰੋਂ ਵਿਖਾ ਦੇ ਮਾਰ।
ਆ ਗੁਰੂ ਘਰ ਆ, ਆ ਦੁਕਾਨ ਆ ਯਾਰ, ਸ਼ਰਮ ਚਾਹੀਦੀ ਆ ਯਾਰ ਸਾਨੂੰ ਯਾਰ। ਉਹ ਨਹੀਂ ਆਇਆ ਝੋਟਾ ਬਾਈ, ਝੋਟੇ ਬਾਈ ਦਾ ਬੰਦਾ ਨਹੀਂ ਆਇਆ ਕੋਈ।
ਹਾਂਜੀ, ਸਿਰਫ ਦੋ ਦਿਨਾਂ ਦਾ ਟਾਈਮ ਹੈ ਇਹਨਾਂ ਨੂੰ, ਦੋ ਦਿਨਾਂ ਦੇ ਵਿੱਚ ਇਹ ਆਪਦਾ ਕਰਦੇ ਆ, ਇੱਥੋਂ ਲੈ ਕੇ ਜਾਂਦੇ ਆ, ਗੋਦਾਮ ਪਾਸੇ ਲੈ ਕੇ ਜਾਂਦੇ ਆ, ਠੀਕ ਆ। ਨਹੀਂ ਤਾਂ ਅਸੀਂ ਦਰਬਾਰ ਸਾਹਿਬ ਵਾਲਿਆਂ ਨੂੰ, ਅੰਮ੍ਰਿਤਸਰ ਵਾਲਿਆਂ ਨੂੰ, ਸ਼੍ਰੋਮਣੀ ਕਮੇਟੀ ਨੂੰ ਸੱਦ ਕੇ ਅਸੀਂ ਇਹਨਾਂ ਦੇ ਦੋ ਸੌ ਪਚਾਨਵੇਂ ਦਾ ਪਰਚਾ ਪਵਾਵਾਂਗੇ ਤੇ ਇਹਨਾਂ ਨੂੰ ਬਿਲਕੁਲ ਹੀ ਬੰਦ ਕਰਾਵਾਂਗੇ।
ਬੇਅਦਬੀ ਦਾ ਸਾਰੀ ਬੇਅਦਬੀ ਕਰ ਰਹੇ ਆ ਯਾਰ, ਠੀਕ ਹੈ।
ਹਾਂਜੀ,
ਨਾਲੇ ਹਲੇ ਧਮਕੀਆਂ ਦਾ ਇਹ ਕਰਦੇ, ਤੇਰੇ ਵਰਗੀ ਲਗਾਉਣ ਨੂੰ ਸੌ ਫਿਰਦੀ ਧੱਕੇ ਜੇ ਮਾਰਦਾ ਹੀ ਮੈਂ ਹਟਾ ਦਾਂਗੇ। ਪਰ ਗੱਲ ਸੁਣ ਲਓ ਇੱਕ ਬਾਈ, ਸਾਰਿਆਂ ਨੂੰ ਬੇਨਤੀ ਆ, ਸਾਰੀ ਜਥੇਬੰਦੀਆਂ ਨੂੰ ਬੇਨਤੀ ਆ, ਐਸਜੀਪੀਸੀ ਨੂੰ ਬੇਨਤੀ ਆ, ਅਕਾਲ ਤਖਤ ਦੇ ਤੱਕ ਵੀ ਅਸੀਂ ਇਹ ਜਿਹੜੀ ਸ਼ਿਕਾਇਤ ਆ ਪਹੁੰਚਾਵਾਂਗੇ। ਜਥੇਦਾਰ ਨੂੰ ਵੀ ਚਾਹੀਦਾ ਯਾਰ, ਇਹ ਗੁਰੂ ਘਰਾਂ ਦੇ ਮੂਹਰੇ ਅੱਜ ਤੰਬਾਕੂ ਇਹ ਕਿੰਨੇ ਟਾਈਮ ਤੋਂ ਵੇਚ ਰਿਹਾ। ਉਹਦੇ ਉਹ ਬੰਦੇ ਦੇ ਯਾਰ ਵਾਹਿਗੁਰੂ ਲਿਖਿਆ ਹੋਇਆ ਯਾਰ ਧੌਣ ਤੇ, ਕੀ ਇਹ ਬੇਅਦਬੀ?
ਵਾਹਿਗੁਰੂ ਲੈ ਕੇ ਉਹ ਵੀ ਮਾਂ ਪਿਓ ਨੇ ਸਾਰਿਆਂ ਨੇ, ਮੰਨ ਲਓ ਮੰਨ ਲਓ ਅਸੀਂ ਨਹੀਂ ਕਹਿੰਦੇ ਕਿਸੇ ਨੂੰ ਨਾ ਮੰਨੋ ਜਾਂ ਨਾ, ਇਹਨਾਂ ਨੇ ਸਾਰੇ ਪਰਿਵਾਰ ਦੇ ਮੰਨ ਲਓ ਏਕੇ ਪਾਏ ਹੋਏ ਨੇ, ਜੋ ਤੁਹਾਨੂੰ ਪਤਾ ਹੀ ਹੈ ਸਰਸੇ ਵਾਲੇ ਦੇ, ਹਨਾ, ਤੇ ਉਹਨੇ ਆਪਦੀ ਧੌਣ ਤੇ ਏਕਮਕਾਰ ਲਿਖਿਆ।
ਹਾਂ,
ਉਹ ਸਾਨੂੰ ਉਸ ਚੀਜ਼ ਨਾਲ ਨਹੀਂ ਹੈ, ਸਾਨੂੰ ਸਭ ਤੋਂ ਵੱਡਾ ਜਿਹੜੀ ਅੱਜ ਕੁਰਹਿਤ ਹੈ ਵੱਡੀ, ਮੰਨ ਲਓ ਏਕਮਕਾਰ ਲਾ ਕੇ ਕੋਈ ਤੰਬਾਕੂ ਦਾ ਪੁੜਾ ਚੱਕ ਕੇ ਲਈ ਜਾਂਦਾ ਜਾਂ ਕੋਈ, ਸਭ ਤੋਂ ਵੱਡੀ ਕੁਰਹਿਤ ਹੈ ਇਹ।
ਸਾਡੇ ਗੁਰਦੁਆਰਾ ਸਾਹਿਬ
ਇਹ ਸਾਨੂੰ ਚੀਜ਼ਾਂ ਨਹੀਂ ਚਾਹੀਦੀਆਂ।
ਚਾਹੇ ਤਾਂ ਬਾਈ ਉਹ ਤੰਬਾਕੂ ਵੇਚਣਾ ਬੰਦ ਕਰ ਦੇ, ਚਾਹੇ ਰਿਮੂਵ ਕਰਾ ਦੇ, ਤੇ ਸੰਗਤ ਤੋਂ ਮਾਫੀ ਮੰਗੇ। ਨਹੀਂ ਫਿਰ ਨਹੀਂ ਅਸੀਂ ਦੋ ਸੌ ਪਚਾਨਵੇਂ ਦਾ ਉਹਦੇ ਪਰਚਾ ਕਰਾਵਾਂਗੇ, ਠੀਕ ਹੈ। ਫੇਰ ਲੋਕ ਕਹਿਣਗੇ ਭਾਈ ਇਹ ਧੱਕਾ ਕਰਦੇ ਆ, ਸਾਡਾ ਕੋਈ ਧੱਕਾ ਨਹੀਂ। ਅੱਜ ਅਸੀਂ ਪਿਆਰ ਨਾਲ ਆਏ ਆ, ਕੋਈ ਇਹਨਾਂ ਨਾਲ ਧੱਕਾ ਮੁੱਕੀ ਨਹੀਂ ਕੀਤੀ, ਨਾ ਅਸੀਂ ਗੁੰਡਾਗਰਦੀ ਕਰੀ ਆ। ਫਿਰ ਜੇ ਸਾਨੂੰ ਕਰਨੀ ਵੀ ਕਰਾਂਗੇ ਵੀ ਬਾਈ, ਸਿੱਧੀ ਜੀ ਤੇ ਡਾਇਰੈਕਟ ਗੱਲ ਹੈ, ਠੀਕ ਹੈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਈ ਆ ਤੰਬਾਕੂ ਦਿਖਾਉਣੇ ਆ ਤੁਹਾਨੂੰ, ਉਰੇ ਆਓ ਮਾੜਾ ਜਿਹਾ, ਅੰਦਰ ਲਿਆਓ।
ਅੰਦਰੋਂ ਲੈ ਕੇ
ਗੱਲ ਸੁਣ ਓਏ, ਮੈਂ ਵੜ ਸਕਦਾ ਯਾਰ, ਉਰੇ ਫੜਾ।
ਦੁਕਾਨ ਤੇ ਅੰਦਰ ਨਹੀਂ ਵੜ ਸਕਦਾ ਤੂੰ। ਕਿਉਂ ਵੜ ਸਕਦਾ ਹੈਗਾ?
ਆ ਧੱਕਾ ਮੁੱਕੀ ਕਰੀ ਜਾਂਦਾ ਸਾਡੇ ਨਾਲ, ਧੱਕਾ ਮੇਰੇ ਧੱਕਾ ਮਾਰ, ਧੱਕਾ ਮਾਰਦਾ, ਧੱਕੇ ਮਾਰ ਲੈਂਦੇ, ਮਾਰ ਲੈਂਦੇ ਕੋਈ, ਧੱਕਾ ਮੁੱਕੀ ਸਾਡੇ ਨਾਲ ਕਰ ਰਿਹਾ।
ਧੱਕਾ ਮੁੱਕੀ ਕੋਈ ਨਹੀਂ ਕਰੀ ਜਾਂਦਾ, ਬਾਹਰ ਚੱਲ ਆਪਦਾ।
ਇਹਦੇ ਆਹ ਦੇਖੋ ਤੰਬਾਕੂ ਵਿਕ ਰਿਹਾ ਇੱਥੇ ਸ਼ਰੇਆਮ, ਤੇ ਗੁਰਦੁਆਰਾ ਦੇਖਿਓ ਕਿੱਡੀ ਦੂਰ ਹੈ। ਆਹ ਗੁਰਦੁਆਰਾ ਸਾਹਿਬ ਆ, ਘੱਟ ਤੋਂ ਘੱਟ ਪੰਜਾਹ ਸੱਠ ਮੀਟਰ ਦੀ ਦੂਰੀ ਤੇ ਤੰਬਾਕੂ ਵਿਕਦਾ ਇੱਥੇ ਸ਼ਰੇਆਮ। ਇਹਦੇ ਇਹਨਾਂ ਦਾ ਇੱਕ ਹੋਰ ਜਵਾਕ ਆ, ਠੀਕ ਹੈ, ਉਹ ਪਤਾ ਕੀ ਕਰਦਾ, ਉਹਦੇ ਟੈਟੂ ਲਿਖਿਆ ਹੋਇਆ ਵਾਹਿਗੁਰੂ ਦਾ। ਪਰ ਇਹ ਬੇਅਦਬੀ ਇੱਕ ਤਰ੍ਹਾਂ ਦੀ।
ਹੈਲੋ,
ਤੇ ਜੇ ਇਹਨਾਂ ਨੂੰ ਦੋ ਦਿਨਾਂ ਦਾ ਅਸੀਂ ਇੱਕ ਦਿਨ ਟਾਈਮ ਦਿੰਨੇ ਆ, ਜੇ ਇਹਨਾਂ ਨੇ ਨਾ ਬੰਦ ਕਰਿਆ ਫਿਰ ਸਾਰੀਆਂ ਸਿੱਖ ਜਥੇਬੰਦੀਆਂ ਲੈ ਕੇ ਆਵਾਂਗੇ, ਫਿਰ ਇਹਨਾਂ ਨੂੰ ਦੱਸਾਂਗੇ ਇਹ ਧੌਣ 'ਚ ਬਹੁਤ ਵੱਡਾ ਕਿੱਲਾ।
ਅਸੀਂ ਮਾਨਸਾ ਗਏ ਆ, ਗੁਰੂ ਘਰ ਦੇ ਸਾਹਮਣੇ ਜਮੇ ਤੰਬਾਕੂ ਵੇਚਦੇ ਆ, ਬਹੁਤ ਮੋਟੀ ਦੁਕਾਨ
ਕਹਿੰਦਾ ਅਸੀਂ ਤਾਂ ਐਂ ਵੇਚਾਂਗੇ, ਕੋਈ ਮਰਜ਼ੀ ਕੁਛ ਕਰ ਲੇ, ਹਨਾ। ਨਾ ਸਾਨੂੰ ਗੁਰੂ ਘਰ ਦਾ ਡਰ ਹੈ, ਨਾ ਕਿਸੇ ਪ੍ਰਬੰਧਕ ਕਮੇਟੀ ਦਾ, ਠੀਕ ਹੈ। ਪ੍ਰਬੰਧਕ ਕਮੇਟੀ ਨੂੰ ਕਿਉਂ ਨਹੀਂ ਚਾਹੀਦਾ ਬਾਈ ਵੀ ਇੱਥੇ ਗੁਰੂ ਘਰ ਹੋਵੇ ਤੇ ਆਹ ਦੁਕਾਨ ਹੋਵੇ? ਦੇਖੋ ਲਿਖਿਆ, ਕਹਿੰਦੇ ਤੰਬਾਕੂ ਇੱਥੇ ਅਠਾਰਾਂ ਸਾਲ ਤੋਂ ਘੱਟ ਉਮਰ ਦੀ ਨੂੰ ਨਹੀਂ ਮਿਲਦਾ, ਤੰਬਾਕੂ ਜਾਨਲੇਵਾ ਹੈ, ਨਾਲੇ ਤਾਂ ਜਾਨਲੇਵਾ ਲਿਖੀ ਖੜਿਆ। ਤੇ ਆ ਭਾਈ ਗੁਰਦੁਆਰਾ ਇੱਥੇ ਨੇੜੇ, ਇਹ ਸਰੇਆਮ ਤੰਬਾਕੂ ਵੇਚੀ ਜਾਂਦੇ ਆ। ਮੈਨੂੰ ਕਹਿੰਦਾ ਤੇਰੇ ਤੇ ਪਰਚਾ ਕਰਾਵਾਂਗੇ ਤੇ ਧਮਕੀ ਦੇਣਾ ਫਲਾਣਾ ਕਰ। ਇਹਨੇ ਸਾਨੂੰ ਧਮਕੀ ਵੀ ਦਿੱਤੀ ਆ, ਕਹਿੰਦਾ ਤੁਸੀਂ ਕਰ ਲਓ, ਨਾਲੇ ਪ੍ਰਬੰਧਕ ਕਮੇਟੀ ਕਰ ਲੇ। ਇਹਨੂੰ ਦੱਸਾਂਗੇ, ਦੋ ਦਿਨ ਦਾ ਸਮਾਂ ਅਸੀਂ ਤਾਂ ਦਿੱਤਾ ਕਿਉਂਕਿ ਫੇਰ ਕਹਿੰਦੇ ਇਹ ਗੁੰਡਾਗਰਦੀ ਕਰਦੇ ਆ, ਠੀਕ ਆ।
ਕਰਿਆ ਮੇਰੇ ਨਾਲ।
ਸਾਡੀ ਕੋਈ ਗੁੰਡਾਗਰਦੀ ਨਹੀਂ ਇਹ। ਜੇ ਇਹਨਾਂ ਨੇ ਦੋ ਦਿਨਾਂ 'ਚ ਇਹ ਦੁਕਾਨ ਨਾ ਉਹ ਕਰੀ, ਬੰਦ ਕਰੀ, ਤਾਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਆ, ਪ੍ਰਬੰਧਕ ਕਮੇਟੀ ਨੂੰ ਵੀ ਇੱਥੇ ਫੈਸਲਾ ਲਿੱਤਾ ਜਾਵੇ ਤਾਂ ਕਿ ਜਿਹੜੀ ਇਹ ਗੁਰਦੁਆਰੇ ਦੇ ਸਾਹਮਣੇ ਜੋ ਇਹ ਕੁਝ ਹੋ ਰਿਹਾ ਤੇ ਨਾ ਹੋਵੇ। ਬਾਬਾ ਬੋਲ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਵੀ ਜਿੱਥੇ ਗੁਰੂ ਘਰ ਆ, ਪੰਜ ਸੌ ਮੀਟਰ ਤਾਈਂ ਤਮਾਕੂ ਨਹੀਂ ਵਿਕਣਾ ਚਾਹੀਦਾ। ਪੰਜ ਸੌ ਮੀਟਰ ਤਾਂ ਬਹੁਤ ਜ਼ਿਆਦਾ ਇਹਨਾਂ ਨੇ ਬਹੁਤ ਜ਼ਿਆਦਾ ਸਿਗਰਟਾਂ ਦਾ, ਬੀੜੀਆਂ ਦਾ ਤੇ ਮੰਨ ਲਾ ਤਮਾਕੂ ਦੀ ਦੁਕਾਨ ਆ। ਜੇ ਇਹਨਾਂ ਨੂੰ ਕਿਹਾ ਆ ਕੇ ਪਿਆਰ ਨਾਲ ਵੀ ਭਾਈ ਤੁਸੀਂ ਇੱਕ ਤਾਂ ਉਹ ਮੁੰਡੇ ਦੇ ਏਕਮਕਾਰ ਵੀ ਛਾਪਿਆ ਹੋਇਆ ਧੌਣ ਤੇ, ਜਿਹੜੇ ਤਮਾਕੂ ਦੇ ਵਾਹਿਗੁਰੂ ਲਿਖਿਆ ਹੋਇਆ, ਵੀ ਉਹਨੂੰ ਆਖਿਆ ਭਾਈ ਉਹ ਵੀ ਮਟਾਲਾ ਜਾਂ ਤੂੰ ਆਪਦਾ ਇਹ ਤਮਾਕੂ ਵਾਲਾ ਕੰਮ ਬੰਦ ਕਰ ਦੇ।
ਵਾਹਿਗੁਰੂ ਲਿਖਿਆ ਹੋਇਆ। ਐਦੂ ਬਾਅਦ ਇਹਤੇ ਬੇਅਦਬੀ ਦੇ ਦੋ ਸੌ ਪਚਾਨਵੇਂ ਲਵਾਵਾਂਗੇ ਜੇ ਹਾਂ।
ਦੋ ਸੌ ਪਚਾਨਵੇਂ ਲਵਾਵਾਂਗੇ। ਬਾਕੀ ਇਹਨਾਂ ਨੇ ਧਮਕੀ ਦਿੱਤੀ ਹੈ ਵੀ ਕੋਈ ਜਥੇਬੰਦੀ ਕੋਈ ਵੀ ਆ ਜਾਏ, ਅਸੀਂ ਤਾਂ ਇਸੇ ਤਰ੍ਹਾਂ ਵੇਚਾਂਗੇ ਤੇ ਇੱਥੇ ਹੀ ਵੇਚਾਂਗੇ।
ਅੱਜ ਅਸੀਂ ਤਾਂ ਨਹੀਂ ਇਹਨਾਂ ਨੂੰ ਕੁਝ ਕਿਹਾ ਵੀ ਫੇਰ ਕਹਿਣਗੇ, ਹਾਂ ਵੀ ਫੇਰ ਕਹਿਣਗੇ ਗੁੰਡਾਗਰਦੀ ਕਰਦੇ ਆ।
ਦੋ ਦਿਨਾਂ ਦਾ ਟਾਈਮ ਦਿੱਤਾ ਇਹਨਾਂ ਨੂੰ, ਦੋ ਦਿਨਾਂ ਦਾ ਟਾਈਮ ਆ ਸਿਰਫ। ਵੀ ਮਗਰੋਂ ਇਹ ਕਹਿੰਦੇ ਵੀ ਆ ਕੇ ਨਿਹੰਗ ਸਿੰਘ ਸਾਡੇ ਤੇ ਗੁੰਡਾਗਰਦੀਆਂ ਕਰਦੇ ਆ, ਉਹ ਕਰਦੇ ਆ, ਵੀ ਭਾਈ ਤੁਹਾਡਾ ਰੁਜ਼ਗਾਰ ਆ, ਆਪਦਾ ਗੋਦਾਮ ਆ, ਪਾਸੇ ਲੈ ਜਾਓ, ਲੇਕਿਨ ਗੁਰੂ ਘਰ ਤੋਂ ਪਾਸੇ।
ਬਾਈ ਨਹੀਂ ਆਇਆ
ਦੇਖੋ ਗੁਰੂ ਘਰ ਦੇਖਦਾ ਪਿਆ ਗੇਟ ਸਾਹਮਣੇ ਆ ਤੇ ਆ ਸਾਹਮਣੇ ਦੁਕਾਨ ਆ, ਆ ਨਾਲ ਹੀ ਇਧਰੋਂ ਵਿਖਾ ਦੇ ਮਾਰ।
ਆਹ ਗੁਰੂ ਘਰ ਆ, ਆਹ ਦੁਕਾਨ ਆ ਯਾਰ, ਸ਼ਰਮ ਚਾਹੀਦੀ ਆ ਯਾਰ ਸਾਨੂੰ ਯਾਰ।
ਉਹ ਨਹੀਂ ਆਇਆ ਝੋਟਾ ਬਾਈ, ਝੋਟੇ ਬਾਈ ਦਾ ਬੰਦਾ ਨਹੀਂ ਆਇਆ ਕੋਈ।
ਹਾਂਜੀ, ਸਿਰਫ ਦੋ ਦਿਨਾਂ ਦਾ ਟਾਈਮ ਹੈ ਇਹਨਾਂ ਨੂੰ। ਦੋ ਦਿਨਾਂ ਦੇ ਵਿੱਚ ਇਹ ਆਪਦਾ ਕਰਦੇ ਆ, ਇੱਥੋਂ ਲੈ ਕੇ ਜਾਂਦੇ ਆ, ਗੋਦਾਮ ਪਾਸੇ ਲੈ ਕੇ ਜਾਂਦੇ ਆ, ਠੀਕ ਆ। ਨਹੀਂ ਤਾਂ ਅਸੀਂ ਦਰਬਾਰ ਸਾਹਿਬ ਵਾਲਿਆਂ ਨੂੰ, ਅੰਮ੍ਰਿਤਸਰ ਵਾਲਿਆਂ ਨੂੰ, ਸ਼੍ਰੋਮਣੀ ਕਮੇਟੀ ਨੂੰ ਸੱਦ ਕੇ ਅਸੀਂ ਇਹਨਾਂ ਦੇ ਦੋ ਸੌ ਪਚਾਨਵੇਂ ਦਾ ਪਰਚਾ ਪਵਾਵਾਂਗੇ ਤੇ ਇਹਨਾਂ ਨੂੰ ਬਿਲਕੁਲ ਹੀ ਬੰਦ ਕਰਾਵਾਂਗੇ।
ਬੇਅਦਬੀ ਦਾ ਸਾਰੀ ਬੇਅਦਬੀ ਕਰ ਰਹੇ ਆ ਯਾਰ, ਠੀਕ ਹੈ।
ਹਾਂਜੀ,
ਨਾਲੇ ਹਲੇ ਧਮਕੀਆਂ ਦਾ ਇਹ ਕਰਦੇ, ਤੇਰੇ ਵਰਗੀ ਲਗਾਉਣ ਨੂੰ ਸੌ ਫਿਰਦੀ ਧੱਕੇ ਜੇ ਮਾਰਦਾ ਹੀ ਮੈਂ ਹਟਾ ਦਾਂਗੇ। ਪਰ ਗੱਲ ਸੁਣ ਲਓ ਇੱਕ ਬਾਈ, ਸਾਰਿਆਂ ਨੂੰ ਬੇਨਤੀ ਆ, ਸਾਰੀ ਜਥੇਬੰਦੀਆਂ ਨੂੰ ਬੇਨਤੀ ਆ, ਐਸਜੀਪੀਸੀ ਨੂੰ ਬੇਨਤੀ ਆ, ਅਕਾਲ ਤਖਤ ਦੇ ਤੱਕ ਵੀ ਅਸੀਂ ਇਹ ਜਿਹੜੀ ਸ਼ਿਕਾਇਤ ਆ ਪਹੁੰਚਾਵਾਂਗੇ। ਜਥੇਦਾਰ ਨੂੰ ਵੀ ਚਾਹੀਦਾ ਯਾਰ, ਇਹ ਗੁਰੂ ਘਰਾਂ ਦੇ ਮੂਹਰੇ ਅੱਜ ਤੰਬਾਕੂ ਇਹ ਕਿੰਨੇ ਟਾਈਮ ਤੋਂ ਵੇਚ ਰਿਹਾ, ਉਹਦੇ ਉਹ ਬੰਦੇ ਦੇ ਯਾਰ ਵਾਹਿਗੁਰੂ ਲਿਖਿਆ ਹੋਇਆ ਯਾਰ ਧੌਣ ਤੇ, ਕੀ ਇਹ ਬੇਅਦਬੀ?
ਵਾਹਿਗੁਰੂ ਲੈ ਕੇ ਉਹ ਵੀ ਮਾਂ ਪਿਓ ਨੇ ਸਾਰਿਆਂ ਨੇ, ਮੰਨ ਲਓ ਮੰਨ ਲਓ ਅਸੀਂ ਨਹੀਂ ਕਹਿੰਦੇ ਕਿਸੇ ਨੂੰ ਨਾ ਮੰਨੋ ਜਾਂ ਨਾ, ਇਹਨਾਂ ਨੇ ਸਾਰੇ ਪਰਿਵਾਰ ਦੇ ਮੰਨ ਲਓ ਏਕੇ ਪਾਏ ਹੋਏ ਨੇ, ਜੋ ਤੁਹਾਨੂੰ ਪਤਾ ਹੀ ਹੈ ਸਰਸੇ ਵਾਲੇ ਦੇ, ਹਨਾ, ਤੇ ਉਹਨੇ ਆਪਦੀ ਧੌਣ ਤੇ ਏਕਮਕਾਰ ਲਿਖਿਆ।
ਹਾਂ,
ਉਹ ਸਾਨੂੰ ਉਸ ਚੀਜ਼ ਨਾਲ ਨਹੀਂ ਹੈ, ਸਾਨੂੰ ਸਭ ਤੋਂ ਵੱਡਾ ਜਿਹੜੀ ਅੱਜ ਕੁਰਹਿਤ ਹੈ ਵੱਡੀ, ਮੰਨ ਲਓ ਏਕਮਕਾਰ ਲਾ ਕੇ ਕੋਈ ਤੰਬਾਕੂ ਦਾ ਪੁੜਾ ਚੱਕ ਕੇ ਲਈ ਜਾਂਦਾ ਜਾਂ ਕੋਈ, ਸਭ ਤੋਂ ਵੱਡੀ ਕੁਰਹਿਤ ਹੈ ਇਹ।
ਸਾਡਾ ਗੁਰਦੁਆਰਾ ਸਾਹਿਬ
ਇਹ ਸਾਨੂੰ ਚੀਜ਼ਾਂ ਨਹੀਂ ਚਾਹੀਦੀਆਂ।
ਚਾਹੇ ਤਾਂ ਬਾਈ ਉਹ ਤੰਬਾਕੂ ਵੇਚਣਾ ਬੰਦ ਕਰ ਦੇ, ਚਾਹੇ ਰਿਮੂਵ ਕਰਾ ਦੇ ਤੇ ਸੰਗਤ ਤੋਂ ਮਾਫੀ ਮੰਗੇ, ਨਹੀਂ ਫਿਰ ਨਹੀਂ ਅਸੀਂ ਦੋ ਸੌ ਪਚਾਨਵੇਂ ਦਾ ਉਹਦੇ ਪਰਚਾ ਕਰਾਵਾਂਗੇ, ਠੀਕ ਹੈ। ਫੇਰ ਲੋਕ ਕਹਿਣਗੇ ਭਾਈ ਇਹ ਧੱਕਾ ਕਰਦੇ ਆ, ਸਾਡਾ ਕੋਈ ਧੱਕਾ ਨਹੀਂ। ਅੱਜ ਅਸੀਂ ਪਿਆਰ ਨਾਲ ਆਏ ਆ, ਕੋਈ ਇਹਨਾਂ ਨਾਲ ਧੱਕਾ ਮੁੱਕੀ ਨਹੀਂ ਕੀਤੀ, ਨਾ ਅਸੀਂ ਗੁੰਡਾਗਰਦੀ ਕਰੀ ਆ। ਫਿਰ ਜੇ ਸਾਨੂੰ ਕਰਨੀ ਵੀ ਕਰਾਂਗੇ ਵੀ ਬਾਈ, ਸਿੱਧੀ ਜੀ ਤੇ ਡਾਇਰੈਕਟ ਗੱਲ ਹੈ, ਠੀਕ ਹੈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।